ਆ ਬਾਹਰ ਵਾਲੇ
ਲਓ ਜੀ, ਭੈਣਾਂ ਹੋ ਗਈਆਂ ਇਕੱਠੀਆਂ ਤੇ ਫੇਰ ਉਹੀ ਸੂਟਾਂ ਦਾ ਸ਼ਦਾ ਤੁਹਾਨੂੰ ਇੱਕ ਵਾਰ ਤੋਂ ਫੇਰ ਦੇਖਣ ਨੂੰ ਮਿਲੇਗਾ।
ਅੱਗੇ ਤਾਂ ਇੱਕ ਸੀ ਨਾ, ਹੁਣ ਦੋ ਦੋ ਨੇ।
ਹਾਂਜੀ, ਹੁਣ ਸਹੀ ਗੱਲ, ਹੁਣ ਦੋ ਦੋ ਨੇ। ਮੈਂ ਤੇ
ਕੱਲ ਰਵਿੰਦਰ ਦੀਦੀ ਕਹਿੰਦੇ ਸੋਨੂ ਨੇ ਕੰਮ ਸ਼ੁਰੂ ਕਰ ਲਿਆ। ਮੈਂ ਸੋਨੂ ਨੇ ਸ਼ੁਰੂ ਮਤਲਬ ਇਹ ਕੀਤਾ ਵੀ ਸੋਨੂ ਨੂੰ ਪ੍ਰਿੰਟ ਸੂਟਾਂ ਦਾ ਕੰਮ ਸੰਭਾਲ ਦੇਣਾ, ਇੱਕ ਨਾ ਹੈਂਡ ਵਰਕ ਰੱਖ ਲੈ, ਇੱਕ ਕੋਟ ਸੈੱਟ ਦਾ
ਹਾਂ, ਸੰਭਾਲ।
ਉਹ ਸਾਰਿਆਂ ਨੂੰ ਐ ਵੀ ਸੋਨੂ ਨੇ ਨਵਾਂ ਕੰਮ ਸ਼ੁਰੂ ਕੀਤਾ, ਸੋਨੂ ਨੇ ਨਵਾਂ।
ਰੱਖ ਲੈ।
ਤੇ ਹੁਣ ਹੁਣ ਇੱਥੇ ਮੇਰੀ ਗੱਲ ਸੁਣੋ ਕਿ
ਤੁਸੀਂ ਹੁਣ ਜਦੋਂ ਕਰੋਗੇ ਨਾ, ਤੁਸੀਂ ਐਂ ਕਹਿ ਦਿਓ ਵੀ ਭੈਣਾਂ ਦੇ ਬੁਟੀਕ ਤੇ ਤੁਹਾਡਾ ਸਵਾਗਤ ਹੈ।
ਮੈਂ ਨਾ ਤਾਂ ਨਹੀਂ ਕਹਿੰਦੀ ਭੈਣਾਂ ਦਾ ਬੁਟੀਕ ਕਿ ਚੈਨਲ ਮੇਰਾ ਬਾਸੀ ਫੈਮਿਲੀ ਏ, ਤੇ ਮੈਂ ਕਹਿ ਰਹੀ ਹਾਂ ਕਿ ਜੇ ਭੈਣਾਂ ਦਾ ਬੁਟੀਕ ਟੂ ਬਣਾਇਆ ਤੇ ਉੱਥੇ ਮੇਰੇ ਭੈਣ ਭਰਾ ਛੇਤੀ ਆਉਣੇ ਨਹੀਂ। ਮੈਂ
ਨਹੀਂ ਨਹੀਂ, ਉੱਥੇ ਨਹੀਂ,
ਨਹੀਂ, ਚੱਲਣਾ ਵਧੀਆ
ਭੈਣਾਂ ਦਾ ਬੁਟੀਕ
ਕੋਈ ਨਹੀਂ, ਬਸ ਉਹਨਾਂ ਨੂੰ ਤੁਸੀਂ ਕਹਿ ਦਿਓ ਕਿ ਵੀਡੀਓ ਆਪਾਂ ਇਹੀ ਚੈਨਲ ਤੇ ਪਾਵਾਂਗੇ, ਵੀ ਫਿਰ ਦੁਬਾਰਾ ਸਾਰਾ ਜਿਹੜਾ ਚੈਨਲ ਨਵਾਂ ਬਣਾਵਾਂਗੇ, ਉਹ ਕੋਈ ਗੱਲ ਨਹੀਂ, ਉਹ ਬਾਅਦ ਚ ਸੋਚਾਂਗੇ।
ਆਪਣਾ। ਮੈਨੂੰ ਤਾਂ ਪਤਾ ਕਿੱਥੋਂ ਕੀੜੀਆਂ ਚੜ ਗਈਆਂ ਅੰਤਰੀਆਂ ਤੇ ਖਾ ਲਿਆ ਵੱਢ ਵੱਢ ਕੇ।
ਕੱਲ ਨੂੰ ਇੱਕ ਅੱਧੀ ਕੀੜੀ ਉਵੇਂ ਵੀ ਦੇਖ ਲਓ ਤੇ ਐਂ ਲੱਗਦਾ ਵੀ ਬਸ। ਤੇ ਆ ਇੱਧਰ ਸੂਟ ਆਏ ਨੇ, ਇਹ ਆਏ ਨੇ ਸੇਲ ਕਰਨ ਵਾਸਤੇ, ਪਰ ਇਹ
ਤੇਰਾ ਇਹਨੂੰ ਅੱਜ ਕੱਲ
ਬੜੇ ਜ਼ਰੂਰੀ ਹੈ ਲਿਆਉਣਾ ਸੀ, ਤੂੰ ਫਿਰ ਨਵੇਂ ਕੱਪੜੇ ਤੇ ਲੈ ਆਉਂਦੀ ਕੋਈ।
ਕਹਿੰਦੇ ਕਿਹੜਾ ਹੀ ਨਵਾਂ ਕੱਪੜਾ, ਇਹ ਕਿਹੜਾ ਕੱਪੜਾ
ਆਹ ਸੂਟ ਕਿੰਨਾ
ਸਰਬੀ ਦੀਦੀ ਨੇ
ਇਹ ਸੋਹਣਾ,
ਸੋਹਣਾ ਆਇਆ ਬਰਬਰੀ ਕੱਪੜਾ,
ਸਵਾਏ ਨੇ।
ਕੱਢ ਕੇ ਤੇ ਦੇਖ ਅੜੀਏ, ਉਹ ਕਿੰਨਾ ਸੋਹਣਾ ਰੰਗ ਏ।
ਬਰਬਰੀ ਬਹੁਤ ਖੋਲ ਹਾਂ ਭਲਾ, ਖੋਲ ਹਾਂ।
ਦੀਦੀ ਖੋਲੀ, ਬੜਾ ਪਿਆਰਾ ਲੱਗਿਆ ਮੈਨੂੰ।
ਆਈ ਚ ਆਈ ਚ ਕਿਹੜਾ ਸੂਟ ਨੇ? ਮੈਂ ਦਾਲ ਭਿਉਂਤੀ ਆ।
ਭਿਉਂਤੀ ਹੈ, ਸ਼ੁਕਰ ਮੈਂ ਚੱਲੀ ਹਾਂ ਭਿਉਣ, ਲਿਫਾਫਾ ਛੱਡ ਕੇ ਤੁਹਾਡੇ ਸੂਟਾਂ ਦੀ ਸੁਣ ਕੇ ਇੱਧਰ ਆ ਗਈ ਮੈਂ।
ਇਹ ਕੱਪੜਾ ਤੇ ਬੜਾ ਸੋਹਣਾ ਹੈ।
ਹੋਰ ਆ ਸਲਵਾਰ ਆ, ਚੁੰਨੀ ਦੇਖ ਨਾਲ
ਬੜਾ ਹੀ ਪਿਆਰਾ ਕੱਪੜਾ ਹੈ।
ਸੋਹਣਾ ਹੈ ਗਗਨ।
ਸੋਹਣਾ ਹੈ ਨਾ?
ਹੂੰ ਹੋਰ ਹੋਰ।
ਇਹ ਰੰਗ ਪਾਇਆ ਵੀ ਨਹੀਂ ਕਦੇ।
ਹਾਂ, ਮੈਂ ਕਿਹਾ ਚੱਲ
ਨਹੀਂ ਹੋ ਜਾਊਗਾ
ਕੀ ਹੋ ਜਾਊਗਾ ਹੋਰ,
ਸੈਟਅਪ ਜਿਹਾ ਮੇਰਾ ਚੇਂਜ ਹੋ ਜਾਣਾ।
ਫੇਰ ਕੀ ਹੋ ਗਿਆ, ਕਹਿ ਮੈਂ ਪਿੰਡ ਆਈ ਹੋਈ ਆ ਭਈ, ਸਾਰਿਆਂ ਨੂੰ ਪਤਾ ਤਾਂ ਹੈਗਾ।
ਉਹ ਸੂਟ ਅਮਨ ਮੇਰਾ ਉਹਦੇ ਕੋਲ ਟੇਲਰ ਕੋਲ ਆ।
ਅੱਛਾ।
ਦੀਦੀ ਤੂੰ ਇਹਦੇ ਨਾਲ ਦੇ ਕਿੰਨੇ ਸੂਟ ਸਵਾ ਲਏ, ਸੇਮ ਸੇਮ ਹੀ ਸਵਾਈ ਜਾਂਦੀਆਂ ਜੀ, ਇੱਕ ਕਹਿ ਰਹੀਆਂ ਇਹ ਜੇ।
ਇਹ ਫੈਬਰਿਕ ਮੈਂ ਸਾਰੇ ਲਾਈਟ ਹੀ ਸਵਾਏ ਨੇ, ਮੈਂ ਕਿਹਾ ਪਾਣੇ ਹਲਕੇ ਜਿਹੇ ਰਹਿੰਦੇ ਨੇ, ਰਹਿੰਦੇ ਹੈ ਨਹੀਂ ਪਏ।
ਚਲੋ ਮੈਂ ਤੇ ਆਪਣੀ ਰਸੋਈ ਦੀ ਡਿਊਟੀ ਸਾਂਭਾਂ। ਅੱਜ ਆਪਾਂ ਦਾਲ ਚੌਲ ਬਣਾਉਣੇ ਨੇ, ਸਾਰੇ ਕਹਿੰਦੇ ਸਿੰਪਲ ਜਿਹਾ ਖਾਣਾ ਖਾਣਾ।
ਨਾ ਬਣਾ ਗਣ।
ਤੇ ਲਓ ਜੀ, ਇੱਧਰ ਦੀਦੀ ਲੱਗ ਗਈ ਕੰਮ ਕਰਨ ਤੇ ਦੀਦੀ ਨੇ ਸਾਂਭ ਲਈ ਆਪਣੀ ਡਿਊਟੀ ਭਾਂਡੇ ਧੋਣ ਦੀ, ਤੇ ਨਾਲ ਦੀਦੀ ਕਹਿੰਦੀ ਨਹਾਣਾ ਵੀ, ਪਰ ਸਾਬਣ ਹੈ ਨਹੀਂ ਕਿ ਪਸੀਨਾ ਇੰਨਾ ਕੁ ਜ਼ਿਆਦਾ ਆਉਣਾ ਕਿ ਬੰਦਾ ਪਸੀਨੇ 'ਚ ਨਹਾ ਲੈਂਦਾ।
ਗਰਮੀ ਬਹੁਤ।
ਉਧਰ ਆਪਾਂ ਨੇ ਦਾਲ ਧਰਨੀ ਹੈ ਤੇ ਨਾਲ ਮੈਂ ਤੁਹਾਨੂੰ ਪਹਿਲਾਂ ਦੱਸਤਾ ਕਿ ਰਾਈਸ ਬਣਾਉਣੇ, ਗਰਮੀ ਬਹੁਤ ਹੈ ਕਿਉਂਕਿ ਅੱਜ ਵੈਸੇ ਵੀ ਕੰਮ ਬਹੁਤ, ਤੁਹਾਨੂੰ ਦੱਸਿਆ ਨਾ ਗੋਂਦਵੇ ਲੱਡੂ ਬਣਾਉਣੇ ਆ। ਹੁਣ ਮੈਂ ਗੋਂਦਵੇ ਲੱਡੂਆਂ ਦਾ ਦੂਜਾ ਨਾਂ ਨਹੀਂ ਦੱਸਣਾ ਹੈਗਾ, ਤੁਸੀਂ ਦੱਸਿਓ ਜਿੰਨਾ ਕਿਹਨੂੰ ਕਿਹਨੂੰ ਪਤਾ ਤੁਹਾਨੂੰ ਵੀ ਗੋਂਦਵੇ ਲੱਡੂ ਕੀ ਹੁੰਦੇ ਨੇ, ਹਨਾ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਸਾਬਤ ਮਸਰ ਕੀ ਦਾਲ। ਸਾਬਤ ਮਸਰਾਂ ਦੀ ਦਾਲ ਥੋੜੀ ਜਿਹੀ ਪਈ ਵੀ, ਉਹਨੂੰ ਧੋਣਾ ਲੱਗ ਗਿਆ
ਧੋ ਲੈਣ ਚੰਗੀ ਤਰ੍ਹਾਂ ਦੀ ਮਿੱਟੀ ਜਿਹੀ ਲੱਗਦੀ ਬੜੀ।
ਹੈਂ ਸਾਬਤ ਮਸਰਾਂ ਦੀ। ਤੇ ਪਹਿਲਾਂ ਮੈਂ ਉਨੀ ਦੇਰ ਤੱਕ ਦੀਦੀ ਹੋਰਾਂ ਨੂੰ ਕਿਹਾ ਵੀ ਤੁਸੀਂ ਗੁਜੀਆ ਦਾ ਸਮਾਨ ਤਿਆਰ ਕਰੋ, ਸੂਜੀ ਸਾਜੀ ਨੂੰ ਸਾਰਾ ਕੁਛ ਕਰਕੇ ਰੱਖੋ, ਭੁੰਨ ਕੇ ਰੱਖੋ, ਤੇ ਉਸ ਤੋਂ ਬਾਅਦ ਅਸੀਂ ਵੇਲਾਂਗੇ।
ਮੈਂ ਕਰ
ਤੇ ਹੁਣ ਮੈਨੂੰ ਇਹ ਯਾਦ ਆਇਆ ਵੀ ਵੇਲਣਾ ਇੱਕ ਤੇ ਟੁੱਟ ਗਿਆ ਸੀ ਬਰਫ਼ ਪਾਉਂਦੇ ਪਾਉਂਦੇ, ਤੇ ਵੇਲਣਾ ਇੱਕੋ ਹੀ ਹੈ, ਤੇ ਮੈਂ ਬੈੱਡ ਖੋਲਦੀ ਹਾਂ, ਸ਼ਾਇਦ ਮੇਰੇ ਵਾਲਾ ਵੇਲਣਾ ਇੱਥੇ ਪਿਆ ਹੋਵੇ।
ਤੇ ਫਿਰ ਆਪਾਂ ਏਸੀ ਥੱਲੇ ਬੈਠ ਕੇ ਫਟਾਫਟ ਵੇਲ ਕੇ ਤੇ ਭਰ ਲਾਂਗੇ, ਤਲਾਂਗੇ ਆਪਾਂ ਬਾਹਰ ਹੀ ਭੱਠੀ ਲਾ ਕੇ ਵਿਹੜੇ ਦੇ ਵਿੱਚ, ਕਿਉਂਕਿ ਅੰਦਰ ਤੇ ਮਰਨ ਵਾਲਾ ਹੀਲਾ ਹੋ ਜਾਣਾ, ਬਹੁਤ ਬੁਰਾ ਹਾਲ ਹੋਇਆ ਪਿਆ ਗਰਮੀ ਦੇ ਨਾਲ ਯਾਰ।
ਵਿਹੜੇ 'ਚ ਹੀ ਕਰਨਾ ਵਿਹੜੇ 'ਚ ਹੀ ਕਰਨਾ।
ਜੀ ਪਹਿਲਾਂ ਤੁਹਾਨੂੰ ਇੱਕ ਬੰਦਾ ਦੱਸਦਾ ਹੁੰਦਾ ਸੀ ਹੱਥ 'ਚ ਫੋਨ ਫੜ ਕੇ ਤੇ ਕਦੀ ਇੱਧਰ ਤੇ ਕਦੀ ਉੱਧਰ, ਤੇ ਹੁਣ ਇੱਕ ਬੰਦਾ ਤੁਹਾਨੂੰ ਹੋਰ ਦੇਖ ਰਿਹਾ ਹੈ।
ਹਾਂ,
ਦੇਖੋ ਫੋਨ ਤੇ ਚੌਵੀ ਘੰਟੇ ਕੋਰੀਅਰ ਭੇਜ ਦਿੰਦੇ ਆ ਜੀ, ਪੇਮੈਂਟ ਕਰ ਦਿਓ ਜੀ।
ਪਤਾ ਕੀ ਆਪਣਾ ਪੇਮੈਂਟ ਕਰ ਦੋ, ਪੇਮੈਂਟ ਆ ਗਈ, ਪੇਮੈਂਟ ਦੇਖਣੀ ਹੈ ਨਾ, ਉਹਦਾ ਹਿਸਾਬ ਕਿਤਾਬ ਵੇਖਣਾ ਜਿਹੜੇ ਮੇਰੇ ਭੈਣ ਭਰਾ ਵਿਚਾਰੇ
ਹਾਂ, ਤੇ ਇੱਕ ਬੰਦਾ ਦਮਨ ਨੇ ਅੰਦਰ ਲਾ ਰੱਖਿਆ ਸਕੂਲ ਦਾ ਕੰਮ ਕਰਨ ਵਾਸਤੇ।
ਸਾਰੇ ਬਿਜ਼ੀ ਨੇ।
ਸਾਰੇ ਬੰਦੇ ਮਤਲਬ ਕੋਈ ਨਾ ਕੋਈ ਕੰਮ ਕਰਨ ਲੱਗੇ ਹੋਏ ਨੇ। ਉਧਰ ਅਮਨ ਮੈਨੂੰ ਲੱਗਦਾ ਸੂਟ ਫੜਾ ਕੇ ਆ ਰਹੀ ਭਾਜੀ ਨੂੰ। ਤੂੰ ਭਾਜੀ ਨੂੰ ਸੂਟ ਕਾਹਤੋਂ ਫੜਾ ਰਹੀ ਹੈ?
ਹੈ ਭੇਜਣੇ ਲੈਸਾਂ ਲਾਉਣ ਨੂੰ ਤੇ ਆਪਣੇ ਲਟਕਣ ਲਾਉਣ
ਭਾਜੀ ਸੂਟ ਕਾਹਤੋਂ ਦੇ ਰਹੀ ਹੈ? ਅੱਛਾ, ਮੈਂ ਕਿਹਾ ਕਿਤੇ ਕਹਿੰਦੀ ਕੋਈ ਸੂਟ ਦਾ ਕੰਮ ਕਰੋ ਵੀ ਭਾਜੀ ਮਲਟੀ ਟੈਲੈਂਟਡ ਹੋਏ ਪਏ। ਅਮਨਾ ਸੂਟ ਤੇ ਹੈਂਡ ਵਰਕ ਕੀਤਾ ਨਾ ਲੱਗਦਾ ਪੀਲੇ ਤੇ।
ਆ ਯਾਰ ਕੂਲਰ ਕਾਲਰ ਲਾ ਲਓ, ਮਰਨ ਵਾਲੇ ਹੋਰੇ ਹੋਰੇ ਗਰਮੀ ਇੰਨੀ
ਲੱਗਦਾ ਕੀ ਪਿਆ।
ਨਹੀਂ ਨਹੀਂ, ਗਰਮੀ ਫੀਲ ਨਹੀਂ ਕਰਨੀ ਹੈਗੀ।
ਹੋਈ ਪਈ।
ਗਰਮੀ ਕਿੱਥੇ?
ਗਰਮੀ ਤੇ ਵਿੱਚ ਜਿੰਨੀ ਫੀਲ ਕਰੋਗੇ ਉਨੀ ਹੁੰਦੀ ਹੈ।
ਇਹ ਦੀਪ ਭਾਈ ਨੇ ਕਹਿੰਦਾ ਕਿ ਗਰਮੀ ਬੜੀ, ਮੈਂ ਨਾ ਸਾਡੇ ਠੰਡ ਬੜੀ।
ਹੈਂ, ਇਹ ਅਮਨ ਤੂੰ ਆਪ ਲਾ ਰਹੀ ਹੈ?
ਨਹੀਂ, ਵਿੱਚ ਲਾ ਕੇ ਭੇਜਣ ਲੱਗੀ ਆ ਵੀ ਆਹ ਇਹਦੇ ਹੁੰਦੇ ਨੇ, ਆਹ ਉਹਦੇ ਨੇ
ਹਾਂ, ਨਹੀਂ ਫਿਰ ਇਹ ਪਿੱਛੇ ਤਣੀਆਂ ਬੰਨ ਕੇ ਲਾਏ ਨਹੀਂ ਹੈਗੇ ਨਾਲ?
ਤਣੀਆਂ
ਕਿੰਨੇ ਸੋਹਣੇ ਨੇ ਨਾ। ਆਪਾਂ ਲਵਾਈਏ ਆਪਣੇ ਸੂਟਾਂ ਪਿੱਛੇ
ਸੀ। ਕਢਾਈ ਹੋ ਕੇ ਤੇ ਆ ਜੇ, ਲਟਕਣ ਲਵਾ ਲਾ ਪਹਿਲਾਂ, ਕਢਾਈ ਬਾਅਦ ਚ ਕਰਾ, ਪਹਿਲਾਂ ਲਟਕਣ ਹੀ ਲਾ, ਪਹਿਲਾਂ ਲਟਕਣ ਲਵਾ ਲੈ।
ਜਿਹੜੇ ਤੀਆਂ ਤੇ ਪਾਣੇ ਨੇ। ਮੈਂ ਤਾਂ ਲਵਾਉਂਗੀ, ਮੇਰੀ ਕੁੜਤੀ ਜੀ ਸੋਹਣੀ ਲੱਗੇ। ਕਢਾਈ ਦੀ ਕੋਈ ਗੱਲ ਨਹੀਂ, ਉਹਨੂੰ ਕਿਹਾ ਪਿੱਛੇ ਪਹਿਲਾਂ ਲਟਕਣ ਵਾਸਤੇ ਜ਼ਰੂਰ ਥਾਂ ਛੱਡ ਦੀ, ਲਟਕਣ ਜ਼ਰੂਰ ਲੱਗਣੇ ਚਾਹੀਦੇ ਨੇ।
ਹੋਰ ਲਟਕਣ ਲਾਉਣੀ ਕਿ ਕੋਠੇ ਨੂੰ ਪੌੜੀ ਲਾਉਣੀ ਥਾਂ ਛੱਡਦੀ?
ਨਹੀਂ ਨਹੀਂ, ਲਟਕਣ ਲਾਣੇ, ਹਾਂ ਥਾਂ ਛੱਡਣੀ ਜ਼ਰੂਰੀ ਹੈ ਨਾ, ਕਿਤੇ ਇਹ ਨਾ ਨਾ ਹੋਵੇ। ਹਾਂਜੀ,
ਹਾਂ ਬੋਲੇ
ਕਾਲੀ ਟੀ-ਸ਼ਰਟ ਨਾਲ ਘੈਂਟ ਲੱਗ ਰਹੀ ਹੈ।
ਬੋਲੇ ਹੀ ਬੀਹਾ।
ਉਹ ਕਦੋਂ ਦਾ ਕਹਿ ਰਿਹਾ, ਵੇਖ ਰਿਹਾ, ਚੁੱਪ ਹੀ ਨਹੀਂ ਹੋਈ। ਦੀਦੀ ਅਮਨ ਦਾ ਸੂਟ ਆਹ ਕਲਰ ਦਾ ਏ ਹਨਾ?
ਨਹੀਂ, ਉਹੀ ਛੱਡ, ਉਹੀ ਕਰ ਲਿਆ ਮੈਂ ਉਹੀ ਜਿਹੜਾ।
ਕਿਹੜਾ ਪਰਪਲ ਜਿਹਾ ਹੀ?
ਹਾਂ, ਉਹ ਪਰਪਲ
ਮੇਰਾ ਆਹ ਕਲਰ ਦਾ,
ਨਾਲੇ ਤੂੰ ਕਹਿੰਦੀ,
ਨਹੀਂ ਹੈਗਾ, ਬੜਾ ਮੂਵ ਜਿਹਾ ਕਲਰ ਆ ਉਹ।
ਮੇਰਾ ਆਹ ਕਲਰ ਦਾ, ਮੇਰਾ
ਨਾਲੇ ਕਹਿੰਦੀ ਮੈਂ ਕਾਲੀ ਲੱਗੀ। ਤੁਹਾਡਾ ਕਿਹੜਾ ਕਲਰ? ਤੁਸੀਂ ਤੇ ਕਹਿੰਦੇ ਮੇਰਾ ਇਹ ਪਿਆਜੀ ਰੰਗ ਏ।
ਹਾਂ ਪਿਆਜੀ ਏ, ਵੇਖ ਤਾਂ ਸਹੀ ਪਿਆਜੀ ਏ।
ਅਮਨ ਇਹ ਪਿਆਜੀ ਰੰਗ ਏ, ਇਹ ਪੀਚ ਹੈ।
ਹੋਰ
ਤੈਨੂੰ ਪੀਚ ਗਲਤੀ ਲੱਗ ਗਈ, ਪੀ ਫੋਰ ਪਿਆਜ਼ ਤੇ ਪੀ ਫੋਰ ਪੀਚ।
ਠੀਕ ਆ, ਪੀਚ ਨਹੀਂ ਹੈਗਾ ਮੇਰਾ।
ਹੋਰ
ਇਹ
ਗੱਡੀਆਂ 'ਚ ਗੱਡੀਆਂ ਵੱਜੀਆਂ।
ਹੁਣ ਤੇ ਗੱਡੀਆਂ 'ਚ ਗੱਡੀਆਂ ਜਿਵੇਂ ਵੱਜਦੀਆਂ, ਏਦਾਂ ਕੈਮਰੇ 'ਚ ਕੈਮਰੇ ਵੱਜਣਗੇ। ਦੇਖੋ ਹੋਮਵਰਕ, ਬੰਦਾ ਹੋਮਵਰਕ ਕਰਦਾ ਕਰਦਾ ਬੰਦਾ ਬਾਹਰੇ ਆ ਗਿਆ।
ਪਰ ਇਹਨੂੰ ਬੰਦ ਕਰੋ, ਤੇ ਕਰੋ, ਚੀਕਾ ਕਢਾ ਕੇ ਅੰਦਰ ਗੱਡੀਆਂ।
ਦੇਖੋ ਉਹ
ਆਇਆ ਥੱਲੇ ਕੈਮਰੇ
ਤੁਸੀਂ ਕਾਲੇ
ਬੰਦਾ, ਉਹ
ਸਾਰੇ।
ਪਾ ਕੇ ਫਿਰਦੇ ਹੋ ਆਹ।
ਬੰਦਾ ਵਿਚਾਰਾ ਤਿਆਰ ਹੋ ਕੇ ਆਇਆ ਅੰਦਰੋਂ।
ਇਹਦੀਆਂ ਭਾਜੀ ਆਸਟ੍ਰੇਲੀਆ ਤੱਕ ਧੂਮਾਂ ਪੈ ਗਈਆਂ
ਹਾਂ
ਕਿਹਦੀਆਂ ਇਹਦੀਆਂ?
ਇਹਦੀਆਂ।
ਅੱਛਾ,
ਅੱਛਾ ਜੀ,
ਕਿਸੇ ਸਪੈਸ਼ਲ ਡਾਕਟਰ ਦਾ ਫੋਨ ਆਇਆ, ਕਹਿੰਦੇ ਨਾਈਸ ਡਰੈਸ ਤੇ ਮੈਨੂੰ ਸੇਮ ਚਾਹੀਦੀ ਹੈ। ਓ ਮਾਈ ਗॉड, ਮੈਂ ਕਿਹਾ ਅਸੀਂ ਤੇ ਸਾਰੇ ਹੀ ਪੰਜ ਸੱਤ ਸੌ ਵਾਲੀ ਪਾਉਣ ਵਾਲੇ ਬੰਦੇ ਆ।
ਅੱਛਾ ਜੀ, ਲੈ
ਮੈਂ ਵੀ ਐਂ ਪਾਉਂਗਾ ਫਿਰ ਮੈਕਸੀਕੋ ਜਾਊਂਗਾ।
ਅੱਛਾ
ਆ ਲਾ ਭਾਈ ਉੱਤੇ ਆ
ਫਿਰ ਤਾਂ ਕਹੂੰਗਾ ਆ
ਭਾਜੀ ਆ ਲਾ ਕੇ ਜਾਇਓ ਨਾਲ।
ਕੱਲ ਕੁਲਵਿੰਦਰ, ਮੈਂ ਕੱਲ ਕੁਲਵਿੰਦਰ ਆ ਲਾ ਕੰਮ ਕਰਦਾ ਪਰਨੇ ਉੱਤੇ।
ਆ ਜਾ ਮੈਕਸੀਕੋ।
ਕੌਣ
ਕੁਲਵਿੰਦਰ ਕਹਿੰਦਾ ਤੂੰ ਤਾਂ ਦਾਲ ਨੀ ਧਰੀ, ਚਾਹ ਧਰੀ ਲਾਚੀਆਂ ਵਾਲੀ।
ਭਾਜੀ?
ਇਹਦਾ ਸਰਦੀਆਂ ਵਾਸਤੇ ਹੈ।
ਆਹੋ ਧਰੀ ਚਾਹ ਲਾਚੀਆਂ ਵਾਲੀ।
ਨਹੀਂ ਭਾਈ, ਸਰਦੀ ਤਾਂ ਹੈਗੀ, ਕਿੰਨੀ ਸਰਦੀ ਹੈ, ਕਿੰਨੀ ਠੰਡ ਲੱਗਣੀ, ਪਸੀਨਾ ਆ ਗਿਆ ਸਰਦੀ।
ਹੋਰ ਫੀਲ ਨਹੀਂ ਕਰਨੀ ਹੈਗੀ ਬੇਇੱਜ਼ਤੀ, ਠੰਡ ਤੇ ਗਰਮੀ ਫੀਲ ਨਹੀਂ ਕਰਦੇ ਹੁੰਦੇ ਕਦੀ ਵੀ।
ਕਦੀ ਵੀ ਨਹੀਂ ਫੀਲ ਕਰਨੀ ਤੁਸੀਂ ਮੇਰੇ ਮੂੰਹ ਤੋਂ ਲਾਈ ਜਾਓ।
ਜਿੰਨੀ ਤੁਸੀਂ ਫੀਲ ਕਰੋਗੇ ਉਨੀ ਜ਼ਿਆਦਾ ਲੱਗੇਗੀ। ਮੈਂ ਪਹਿਲਾਂ ਪੱਖਾ ਬੰਦ ਕਰਨ ਨੇ ਢੁਚਕੂ ਢੁਚਕੂ ਲਾ ਰੱਖੀ ਹੈ।
ਨਾ ਮੈਂ ਕੱਪੜੇ ਦਾ ਕੱਪੜੇ ਕੱਪੜੇ ਲੈ ਕੇ ਆਵਾਂ।
ਅਦਾ
ਤੁਸੀਂ ਕਿਚਨ 'ਚ ਕੀ ਕਰਨ ਜਾ ਰਹੇ ਹੋ?
ਕੀ?
ਆਪਣੀ ਧੀ
ਦਮੂ ਦੀ ਸ਼ਾਰਟਸ ਪਾ ਰਹੀ।
ਵਾਹ ਜੀ ਵਾਹ, ਵਾਹ ਜੀ ਵਾਹ।
ਸਹੀ ਤਾਂ ਹੈਗੀ ਹੈ।
ਸਹੀ ਹੈ, ਮੈਂ ਕੰਮ ਤੇ ਢੱਕਿਆ ਹੋਇਆ ਨਾ।
ਹਾਂ ਸਹੀ ਹੈ, ਇੱਥੇ ਕਿਹੜਾ ਨਾਂ ਲਿਖਿਆ ਹੈ?
ਮੇਨ ਜੀ ਦੀ ਗੱਲ ਕੰਮ ਤੇ ਢੱਕਿਆ ਨਾ, ਨੰਗਾ ਤਾਂ ਨਹੀਂ ਫਿਰਦਾ।
ਹਾਂ, ਨਾਲੇ ਇੱਥੇ ਕਿਹੜਾ ਨਾਂ ਲਿਖਿਆ ਵੀ ਇਹ ਦਮੂ ਦੀ ਹੈ?
ਦਮੂ ਨੇ ਪਾ ਦਾਂਗੇ।
ਹੋਰ
ਲੈ ਕੁੱਕਰ ਬੰਦ ਕਰੀ, ਮੈਨੂੰ ਉੱਬਲਣ ਲੱਗ ਗਈ ਦਾਲ, ਉੱਬਲਣ ਲੱਗ ਗਿਆ
ਉਬਲਣ ਲੱਗ ਗਿਆ ਦਾਲ। ਮੈਂ ਵੇਖਿਆ ਦਾਲ ਉਬਲਣ ਲੱਗ ਗਿਆ ਕਿ ਨਹੀਂ ਲੱਗ ਗਿਆ। ਦਾਲ ਸੱਚੀ ਉਬਲਣ ਲੱਗ ਗਿਆ। ਮੈਂ ਇਹਦਾ ਢੱਕਣ ਬੰਦ ਕਰਾਂ ਦਾਲ ਦਾ। ਲੋ ਜੀ, ਇੱਧਰ ਤਿਆਰੀ ਹੋ ਚੁੱਕੀ ਹੈ ਸੂਜੀ ਭੁੰਨਣ ਦੀ। ਤੇ ਦੀਦੀ ਨੇ ਬਿਨਾਂ ਘਿਓ ਪਾਏ ਸੂਜੀ ਪਾਤੀ ਸੀ।
ਹਾਂ, ਬਸ ਘਿਓ ਪਾਉਣ ਲੱਗੇ, ਕੋਈ ਨਾ ਉੱਥੇ।
ਸੂਜੀ ਅਸੀਂ ਨਾ ਪੈਕਟਾਂ ਵਾਲੀ ਲਿਆਂਤੀ ਹੈ, ਦੂਜੀ ਖੁੱਲੀ ਨਹੀਂ ਲਿਆਂਦੀ ਹੈਗੀ। ਤੇ ਘਿਓ ਪਾ ਲਿਆ?
ਨਹੀਂ ਪਾਣਾ ਹੈ।
ਫਿਰ ਪਹਿਲਾਂ ਭੁੰਨ ਕੇ ਫਿਰ ਪਾਓਗੇ?
ਖੋਲਣ ਲੱਗੀ ਅਮਨ, ਚਾਕੂ ਲੈਣ ਗਈ ਚਾਕੂ। ਨਹੀਂ ਨਹੀਂ, ਭੁੰਨ ਕੇ ਪਾਣਾ ਪਾਗਲ।
ਚਾਕੂ ਮੈਂ ਉਹਨਾਂ ਨੂੰ ਅੰਦਰ ਫੜਾ ਆਈ ਆ।
ਹਾਏ ਹਾਏ, ਬਾਹਰ ਇਸ ਤਰ੍ਹਾਂ ਅੱਗ ਲੱਗੀ ਪਈ ਹੈ।
ਹੋਰ ਕੀ ਬਾਹਰ ਕੀ ਤੇਰੇ ਮਨ ਚ ਹੋਇਆ ਵੀ ਏਸੀ ਚੱਲਣ ਦਿਆ ਲੋਬੀ ਦੇ ਵਿੱਚ?
ਤੂੰ ਕੁੱਕਰ ਲਾ ਕੇ ਚੌਲ ਧਰ ਦੇ, ਫਟਾਫਟ, ਭੁੱਖ ਬੜੀ ਲੱਗੀ ਆ।
ਮੈਂ ਪਹਿਲਾਂ ਤੜਕਾ ਤੇ ਲਾ ਲਾਂ ਦਾਲ ਨੂੰ।
ਚੱਕ ਵੀ
ਚੌਲਾਂ ਦੀ ਲੱਗ ਗਈ ਛੇਤੀ ਵੀ ਚੌਲ ਧਰ ਦੇ। ਜਿੰਨੀ ਗਰਮੀ ਹੋਈ ਪਈ ਸੂਜੀ ਨੇ ਤੇ ਐਂ ਭੱਜ ਜਾਣਾ ਵਿਚਾਰੀ ਨੇ। ਅਜੇ ਨਹੀਂ ਭੁੱਜੀ ਹੈਗੀ ਸੂਜੀ, ਅਜੇ ਚਿੱਟੀ ਚਿੱਟੀ ਪਈ ਹੈ। ਜਦੋਂ ਗੋਲਡਨ ਬਰਾਊਨ ਹੋ ਗਈ ਉਦੋਂ ਸੂਜੀ ਉਹ ਕਰਨੀ।
ਨਹੀਂ ਨਹੀਂ, ਗੋਲਡਨ ਬਰਾਊਨ ਥੋੜੀ, ਇਹ 'ਚ ਥੋੜੀ ਚਿੱਟੀ ਹੁੰਦੀ ਆ, ਆਪਣੇ ਪਿੰਡ ਭਾਜੀ ਭਾਜੀ ਵੰਡਣ ਆਉਂਦੇ ਹੁੰਦੇ ਆ, ਚਿੱਟੀ ਤਾਂ ਹੁੰਦੀ ਸੀ।
ਨਹੀਂ, ਹਲਕੀ ਹਲਕੀ ਜਿਹੀ ਬਰਾਊਨ ਜਦੋਂ ਹੋ ਗਈ ਨਾ। ਹਾਂ, ਬਸ ਇਹਨੂੰ ਮਤਲਬ ਥੋੜੀ ਇਹਦੀ ਕੱਚ ਜੀ ਮਾਰਨੀ ਹੈ ਬਸ। ਪਰ ਇਹ ਹੈਗਾ ਏ ਬੁਰਾ ਹਾਲ ਹੋਇਆ ਪਿਆ ਏ। ਅਸੀਂ ਪੰਜੀਰੀ ਪੰਜੂਰੀ ਹੋ ਗਈ ਜਾਂ ਸਾਰੀਆਂ ਚੀਜ਼ਾਂ ਹੋ ਗਈਆਂ, ਮਤਲਬ ਅਸੀਂ ਸਾਰੀਆਂ ਐਨ ਵਧੀਆ ਆਪ ਹੀ ਬਣਾਉਣੀਆਂ ਸਿੱਖ ਗਏ ਹਾਂ। ਹੁਣ ਸਾਨੂੰ ਕੋਈ ਦਿੱਕਤ ਨਹੀਂ, ਚਾਹੇ ਬਾਹਰੇ ਜਾ ਕੇ ਆਪਾਂ ਬਣਾ ਸਕਦੇ ਹਾਂ।
ਨਹੀਂ, ਸਾਰਾ ਕੁਝ ਆਉਂਦਾ ਮੈਨੂੰ ਟੋਟਲੀ।
ਮਤਲਬ ਬਾਹਰੇ ਜਾ ਕੇ ਵੀ ਨਾ ਉੱਥੇ ਵੀ ਸਾਨੂੰ ਐ ਨਹੀਂ ਹੈਗਾ ਵੀ ਪੁੱਛਣਾ ਪਊਗਾ ਕਿੱਦਾਂ ਬਣਾਉਣੀ ਹੈ।
ਜਦੋਂ ਬੰਦਾ ਠੋਕਰਾਂ ਖਾ ਖਾ ਕੇ ਸਿੱਖ ਜਾਂਦਾ, ਜਦੋਂ ਕੋਈ ਉਹ ਨਾ ਕਰੇ।
ਹਾਂ, ਤੇ ਅਸੀਂ ਆਪ ਹੀ ਸਿੱਖ ਗਏ ਹਾਂ ਸਾਰਾ ਕੁਝ ਬਣਾਉਣਾ ਤੇ ਐਨ ਵਧੀਆ ਤਰੀਕੇ ਦੇ ਨਾਲ ਬਣਾ ਲੈਂਦੇ ਹਾਂ ਅਸੀਂ। ਤੇ ਇੱਧਰ ਸਾਡੀ ਇੱਕ ਪਾਸੇ ਦਾਲ ਬਣ ਚੁੱਕੀ ਹੈ ਤੇ ਮੈਂ ਨਾ ਕੱਢ ਕੇ ਇੱਧਰ ਰੱਖਤੀ ਪਤੀਲੇ 'ਚ, ਇਹਨੂੰ ਬਾਅਦ ਚੋਂ ਤੜਕਾ ਲਾਣੀ। ਪਹਿਲਾਂ ਮੈਂ ਚੌਲ ਬਣਾ ਲਾਂ ਕਿਉਂਕਿ ਸਾਰੇ ਕਹਿ ਰਹੇ ਨੇ ਭੁੱਖ ਬਹੁਤ ਜ਼ਿਆਦਾ ਲੱਗੀ ਹੋਈ ਹੈ। ਤੇ ਉਹ ਬੰਦੇ ਅੰਦਰ ਏਸੀ 'ਚ ਬੈਠੇ ਹੋਏ ਕਹਿ ਰਹੇ ਨੇ ਫੁੱਲ ਕੂਲਿੰਗ ਦੇ ਵਿੱਚ ਕਿ ਭੁੱਖ ਬਹੁਤ ਜ਼ਿਆਦਾ ਲੱਗੀ ਹੋਈ। ਜੋ ਇੱਥੇ ਰਸੋਈ 'ਚ ਆਉਣ ਤੇ ਉਹ ਕਹਿਣ ਕਿ ਕੋਈ ਗੱਲ ਨਹੀਂ, ਆਰਾਮ ਨਾਲ ਬਣਾ ਲਓ ਰੋਟੀ। ਜਿੰਨਾ ਬੁਰਾ ਹਾਲ ਹੋਇਆ ਪਿਆ, ਇੰਨਾ ਪਸੀਨਾ ਆ ਰਿਹਾ। ਦੀਦੀ ਦਾ ਮੂੰਹ ਦੇਖੋ ਇਧਰੋਂ ਭਖਿਆ ਪਿਆ ਮੂੰਹ ਐਨ ਗਰਮੀ ਦੇ ਨਾਲ। ਤੇ ਰੱਬ ਨੇ ਵੀ ਸੱਚੀ ਹੱਦ ਹੀ ਕਰੀ ਪਈ ਹੈ।
ਤੁਹਾਨੂੰ ਕਿਹਾ ਤੁਸੀਂ ਇੱਥੇ ਕੋਈ ਪੱਖਾ ਕੂਲਰ ਹੀ ਲਾ ਦਿਓ, ਤੁਸੀਂ ਕਿਹੜਾ ਲਾਇਆ?
ਕਿੱਥੇ ਪੱਖਾ ਕੂਲਰ ਲਾਵਾਂਗੇ ਤੇ ਸਾਹਮਣੇ ਗੈਸ ਨਹੀਂ ਚੱਲਣਾ, ਉੱਥੇ ਲਾਵਾਂਗੇ ਤੇ ਕ੍ਰੋਸਿੰਗ ਕਾਹਦੀ ਹੋਣੀ ਹੈ?
ਨਹੀਂ, ਫਿਰ ਵੀ ਕ੍ਰੋਸਿੰਗ ਤਾਂ ਹੋਏਗੀ ਥੋੜੀ ਜੀ। ਦੋ ਮਿੰਟ, ਇਹਦਾ ਬਟਨ ਦੱਬ ਸਿਮਣੀ ਦਾ, ਅਗਰ ਮੈਂ ਜੀ ਨਿਕਲੇ।
ਬਟਨ ਤੇ ਅਸੀਂ ਦੱਬਣਾ ਨਹੀਂ ਹੈਗਾ ਨਾ, ਇਦਾਂ ਹੀ ਚਲਾ। ਅੱਛਾ, ਇੱਥੋਂ ਔਨ ਨਹੀਂ ਹੈਗੀ। ਲਓ ਜੀ, ਬੰਦ ਹੋ ਗਈ ਇਧਰੋਂ, ਠੀਕ ਹੈ। ਇਧਰੋਂ ਕਰਾਂਗੇ, ਐ ਕਰਾਂਗੇ ਇੱਕ ਤਿੰਨ। ਚਲੋ ਜੀ, ਦੀਦੀ ਇੰਨਾ ਸ਼ੌਂਕ ਨਾ ਬੰਦੇ ਨੂੰ ਪੱਗ ਬੰਨਣ ਦਾ ਫਤਿਹ ਨੂੰ। ਮਨ ਕੰਮ ਇੰਨਾ ਤੇ ਤੈਨੂੰ ਰੀਲਾਂ ਬਣਾਉਣ ਦੀ ਪਈ ਹੋਈ। ਦੇਖੀ ਸਾਨੂੰ, ਇਹਨੂੰ ਬਿਲਕੁਲ ਸ਼ਰਮ ਨਹੀਂ ਹੈਗੀ। ਅਸੀਂ ਦੋਨੇ ਜਣੀਆਂ ਰਸੋਈ 'ਚ ਲੱਗੀਆਂ ਤੇ ਉਹ ਰੀਲਾਂ ਬਣਾਉਣ ਡਈ ਮੈਡਮ ਜੀ। ਦੇਖੋ, ਵਾਹ ਜੀ ਵਾਹ, ਸ਼ਾਬਾਸ਼ ਸ਼ਾਬਾਸ਼।
ਮੱਚੋ ਐ ਮੱਚੋ।
ਦੇਖੋ, ਅਸੀਂ ਉਵੇਂ ਹੀ ਮੱਚਣਾ, ਫ੍ਰੀ 'ਚ ਮੱਚਣਾ ਸੀ।
ਮਾਂ ਪੁੱਤ ਦੀ।
ਤੇ ਪਿੱਛੇ ਕੰਨਾ ਇੱਥੇ ਗੋਲੀ।
ਫਟੇ ਮੂੰਹ ਤੇਰਾ, ਸ਼ਾਬਾਸ਼।
ਆਲਾ ਨਹੀਂ।
ਇਧਰੋਂ ਮੈਂ ਤੁਹਾਨੂੰ ਵੀ ਇਧਰੋਂ ਮੈਂ ਤੁਹਾਨੂੰ ਦੂਰੋਂ ਵਿਊ ਦਿਖਾਵਾਂ ਬੰਦਾ ਕਿੱਦਾਂ ਦਾ ਲੱਗ ਰਿਹਾ।
ਨਹੀਂ ਭੱਜ।
ਹੋਰ ਕੀ, ਸਹੀ ਗੱਲ ਹੈ, ਗਰਮੀ ਪਹਿਲਾਂ ਹੀ ਬੜੀ, ਕੀ ਫਾਇਦਾ ਮੱਚ ਮੱਚ ਕੇ।
ਮੈਂ ਵੀ ਪੰਮੇ ਰੰਗ ਨਹੀਂ ਬਦਲਿਆ।
ਕੀ ਹੋਇਆ ਅਮਨ? ਉਹ ਵਾਲੀ ਖਾ ਕੇ ਦੇਖ, ਪੱਕ ਗਈ ਕਿ ਨਹੀਂ?
ਇਹਨਾਂ ਦਾ ਦੱਸ ਦੇ ਖਾ।
ਅੱਛਾ, ਐ ਤਾਂ ਮੈਂ ਖਾ ਲਈ ਉਹ।
ਕੌਲੀ ਚ ਪਾਓ ਡਰਾਈ ਫਰੂਟ ਤੇ ਕੱਚੀ ਮਿਰਚ
ਅੱਛਾ, ਸਿੱਧੇ ਡਰਾਈ ਫਰੂਟ।
ਅੰਨੀ ਕੱਚੀ ਵੀ ਨਹੀਂ ਦੇ ਬਣੀ ਤੁਹਾਨੂੰ।
ਚਿੱਟੀ ਚਿੱਟੀ ਜੀ ਪਾਉਂਦੇ ਹੁੰਦੇ ਨੇ ਅਮਨ ਉਹਦੇ ਚ।
ਕਾਲੀ ਮਿਰਚ ਹੈਗੀ ਥੋੜੀ ਜਿਹੀ, ਕੁੱਟ ਲਓ।
ਆ ਤਾਂ ਕੱਚੀ ਪਨੀਰ ਫਿਰ ਤਾਂ ਹੀ ਕਹਿੰਦੇ ਨੇ।
ਯਾਰ, ਕਾਲੀ ਮਿਰਚ ਤਾਂ ਨਹੀਂ ਪਾਉਂਦੇ ਮੈਨੂੰ ਲੱਗਦਾ ਇਹ ਚ।
ਲੈ ਪੈਂਦੀ ਏ ਕਾਲੀ ਮਿਰਚ।
ਚੰਗੀ ਹੁੰਦੀ ਏ।
ਹਿਸਾਬ ਦੀ ਹੀ ਪਾਇਓ। ਇੱਕ ਵਾਰੀ ਅਮਨ ਕੀ ਭੇਜਿਆ ਸੀ ਰਾਏ ਨੂੰ, ਕਹਿੰਦਾ ਸੀ ਉਹ ਚ ਕਾਲੀ ਮਿਰਚ ਜ਼ਿਆਦਾ ਹੀ ਪਾਤੀ।
ਰਾਜੇ ਨੂੰ ਬੜਾ ਪਤਾ ਸੀ ਚੀਜ਼ਾਂ ਖਾਣ ਦਾ, ਬੌਲੇ ਨੂੰ।
ਪਰ ਉਹਨੂੰ ਉਹਨੂੰ ਤਾਂ ਲੱਗਦੀ ਸੀ ਨਾ ਕੌੜੀ, ਕਹਿੰਦਾ ਜ਼ਿਆਦਾ ਪਾਤੀ ਕਾਲੀ ਮਿਰਚ।
ਐ ਤੇ ਉਹਨੇ ਕਦੀ ਪਨੀਰੀ
ਹਾਂਜੀ,
ਦੇ ਦੋ ਪੀਣ ਨੂੰ।
ਪਨੀਰੀ ਨਹੀਂ ਖਾਧੀ, ਆਂਦਾ ਹੁੰਦਾ ਮੈਂ ਨਹੀਂ ਖਾਣੀ।
ਆਹੋ, ਉਹਨੂੰ ਪਸੰਦ ਹੀ ਨਹੀਂ। ਹਾਂ ਫਤਿਹ, ਕੀ ਕਹਿੰਦੇ ਹੋ? ਹੈ, ਪੀਣ ਨੂੰ ਪਾਣੀ ਦੇ ਦੇਣੀ ਆ, ਹੋਰ ਕੀ ਪੀਣ ਨੂੰ ਦੇਵਾਂ? ਹੋਰ ਪੀਣ ਨੂੰ ਬੇਟੇ ਕੁਛ ਨਹੀਂ ਹੈਗਾ।
ਚਲੋ।
ਲੈ ਦੀਦੀ, ਇੱਕ ਵੇਲਣਾ ਲੱਭ ਗਿਆ ਈ।
ਇੱਕ ਹੋਰ ਵੀ ਹੈਗਾ ਮੋਟਾ ਜਿਹਾ।
ਇੱਕ ਹੋਰ ਆਹੋ, ਆ ਮੋਟਾ ਜਿਹਾ ਹੀ ਲੱਭਿਆ ਏ। ਬਸ ਫਿਰ ਦੋ ਜਣੇ ਵੇਲਾਂਗੇ, ਇੱਕ ਜਣੇ ਭਰੀ ਜਾਵਾਂਗੇ। ਯਾਰ, ਇੱਕ ਵੇਲਣਾ ਹੋਰ ਹੀ ਜਿਹੜਾ ਮੇਰੇ ਵਾਲਾ ਖੰਨਿਓ ਲਿਆਂਦਾ ਸੀ, ਮੈਨੂੰ ਲੱਗਦਾ ਉਹੀ ਕੱਢ ਰੱਖਿਆ ਸੀ ਬਾਹਰੇ। ਯਾਰ, ਇਹਦੇ ਚ ਉਹ ਹੋਣੇ ਸੱਚ, ਜਿਹੜੇ ਮੋਲਡ ਜਿਹੇ ਲਿਆਂਦੇ ਸੀ ਬਣਾਉਣ ਵਾਲੇ।
ਆ ਵਿੱਚ ਹੀ ਨੇ।
ਸਮਾਨ ਲੈ ਆਇਆ ਇੱਧਰ, ਬਾਅਦ ਚ ਲੱਭਦਾ ਨਹੀਂ ਹੈਗਾ ਯਾਰ। ਵੇਲੋ ਅਮਨ ਐਡੀ ਢੀਠ ਆ ਨਾ, ਅਮਨ ਅੰਦਰ ਫਿਰਨ ਦੀ ਆ।
ਇੱਧਰ ਦੇਖ ਕੇ ਵੀ ਕੁਝ ਬੋਲੋ।
ਕਦੋਂ ਦਾ ਅੱਧਾ ਕੰਮ, ਅੱਧੇ ਤੋਂ ਵੱਧ ਕੰਮ ਕਰ ਲਿਆ ਸੀ। ਅਮਨ ਨੂੰ ਆਹੀ ਵੇਲਣਾ ਫੇਰਨਾ ਹੁਣ ਮੈਂ।
ਮੈਂ ਉੱਧਰ ਦਿਖਾ ਕੇ ਆਵਾਂ।
ਹਾਂਜੀ।
ਉੱਧਰ।
ਹਾਂ, ਦਿਖਾਓ।
ਅਮਨ ਜੀਜੀ ਨੇ ਨਾ ਆ ਜੀਜੀ ਲੈਣ ਚੱਲੇ ਨੇ। ਆ ਦਾਦੀ ਚੀਜੀ ਲੈਣ ਚੱਲੇ ਨੇ।
ਹਾਂਜੀ।
ਮਗਰ ਫਿਰ ਮੈਂ ਬੋਲ ਕੇ ਆਇਆ।
ਸਹੁੰ ਲੱਗੇ ਮੈਨੂੰ ਤੇਰੀ ਸਹੁੰ ਲੱਗੇ, ਬਹੁਤ ਸੋਹਣਾ ਗਾਇਆ। ਨਹੀਂ ਤੇ ਸੱਚੀ, ਉਹ ਨਹੀਂ, ਮੈਂ ਤਾਂ ਤੈਨੂੰ ਦੱਸ ਰਹੀ ਵੀ ਸੱਚੀ ਸਹੁੰ ਲੱਗੇ, ਬਹੁਤ ਸੋਹਣਾ ਗਾਇਆ ਏ।
ਮਾਸੀ ਤੂੰ ਫੇਰ ਬਲੌਗ
ਮੈਂ ਇਮੋਸ਼ਨਲ, ਪਰਨੀਤ, ਮੈਂ ਇਮੋਸ਼ਨਲ ਹੋ ਗਈ, ਮੇਰੇ ਗਾਉਣ ਦਾ ਸੁਪਨਾ ਪੂਰਾ ਹੋ ਰਿਹਾ, ਤੂੰ ਇੰਨਾ ਸੋਹਣਾ ਗਾਇਆ।
ਤੇਰੇ ਸੌ ਸਪੀਕਰ 'ਚ ਕਹਿ ਰਹੀ ਗੱਲ ਸੁਣ।
ਫੁਕਰਾ ਬਣ ਗਿਆ ਤਾਂ ਇੱਕ ਹੁਣ।
ਫੁਕਰਾ ਥੋੜੀ ਬਣ ਰਿਹਾ, ਹੱਦ ਹੋ ਗਈ।
ਨਹੀਂ, ਛੱਡ ਦੇ ਮੰਮੀ, ਛੱਡ ਦੇ।
ਨਾ ਦੇਖੀ, ਇੱਕ ਮਿੰਟ, ਇੱਕ ਬੈਠ ਕੇ ਦੇਖ ਮੇਰੇ ਕੋਲ, ਬੈਠ ਕੇ ਦੇਖ ਮਿੰਟ।
ਨਹੀਂ ਦੇਖੀ ਜਾਂਦੀ ਯਾਰ, ਮੈਂ ਕਿੱਥੋਂ ਗਾਤਾ ਮਾੜੇ ਟਾਈਮ ਦੇ।
ਇਹ ਪਤਾ ਜ਼ਿੰਦਗੀ 'ਚ ਇਹ ਚੀਜ਼ ਨਹੀਂ ਸੋਚਦੇ ਹੁੰਦੇ ਪਰਨੀਤ,
ਹਾਂ, ਕੋਈ ਨਾ।
ਇਹੋ ਜਿਹੇ ਤਾਂ ਹੀ ਤਾਂ ਕਾਮਯਾਬ।
ਪਨੀਰ ਤੈਨੂੰ ਮਾਂ ਮਾਂ ਬਾਪ।
ਤਾਂ ਹੀ ਤਾਂ ਫਿਰ ਕਾਮਯਾਬ ਨਹੀਂ ਹੁੰਦਾ।